ਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਹੋਰ ਘਰ ਪਰਿਵਾਰ ਸਭ ਠੀਕ ਆ ਜੀ? ਅੱਜ ਤੁਹਾਡੇ ਲਈ ਜੀ ਇੱਕ ਨਵੀਂ ਵੀਡੀਓ ਲੈ ਕੇ ਆਇਆ। ਤੇ ਕਾਫੀ ਦਿਨ ਹੋ ਗਏ ਸੀ ਜੀ ਵੀਡੀਓ ਪਾਈ ਨੂੰ, ਤੇ ਮੈਂ ਕਿਹਾ ਇੱਕ ਵੀਡੀਓ ਸ਼ੂਟ ਕਰ ਲੈਂਦੇ ਆ। ਤੇ ਦੇਖ ਲਓ ਜੀ, ਕਬੂਤਰ ਆਪਣੇ ਛੱਡੇ ਆ ਤੇ ਅੱਜ ਹੀ ਲੇਟ ਹੀ ਹੋ ਗਏ ਆ। ਤੇ 10 ਵਜੇ ਛੱਡੇ ਸੀ ਜੀ ਆਪਣੇ ਕਬੂਤਰ, ਤੇ ਹੁਣ ਤਾਂ 10:30 ਹੋ ਗਏ ਆ। ਤੇ ਦਾਣਾ ਪਾਣੀ ਤਾਂ ਜੀ ਪਾ ਤਾ ਸੀ ਆਪਣੇ ਕਬੂਤਰਾਂ ਨੂੰ, ਆਹ ਦੇਖ ਲਓ। ਤੇ ਪਾਣੀ ਵੀ ਰੱਖਤਾ ਸੀ, ਪਾਣੀ ਫੇਰ ਆਪਣਾ ਜਿਹੜਾ ਬਾਹਰ ਰੱਖਿਆ ਸੀ ਨਾ, ਉਹ ਡੋਲ੍ਹ ਡੋਲ੍ਹ ਕੇ ਤੇ ਬਾਕੀ ਖੁੱਡੇ ਵਿੱਚ ਰੱਖਤਾ ਭਰ ਕੇ, ਆਹ ਦੇਖੋ ਅੱਗੇ। ਤੇ ਗਰਮੀ ਜੀ ਬਹੁਤ ਜ਼ਿਆਦਾ ਹੀ ਆ। ਤੇ ਆਪਣੇ ਜਿਹੜੇ ਪੰਜ ਬੱਚੇ ਆ, ਬਾਹਰ ਹੀ ਬੈਠੇ ਵੀ ਛਤਰੀ ਤੇ, ਇੱਦਾਂ ਹੀ ਉੱਡ ਗਏ ਆ। ਤੇ 10 ਕੁ ਵਜੇ ਛੱਡੇ ਸੀਗੇ ਜੀ, ਉਹੀ 10 ਵੱਜ ਕੇ 10 ਮਿੰਟ ਤੇ ਉੱਡੇ ਮੇਰੇ ਹਿਸਾਬ ਨਾਲ, ਇੰਨਾ ਕੁ ਟਾਈਮ ਸੀਗਾ। ਤੇ ਆਹ ਦੇਖੋ ਜੀ, ਉੱਡਦੇ ਪਏ ਆ ਹੁਣ। ਗਰਮੀ ਤਾਂ ਜੀ ਬੇਹਿਸਾਬੀ ਆ, ਜਿਹਨੂੰ ਕਹਿੰਦੇ ਬਹੁਤ ਜ਼ਿਆਦਾ ਹੀ। 10 ਵੱਜ ਕੇ 10 ਮਿੰਟ ਤੇ ਉੱਡਦੇ ਪਏ ਆ ਤੇ 10:30 ਹੋ ਗਏ ਆ ਜੀ ਹੁਣ। ਦੋ ਨਵੇਂ ਬੱਚੇ ਆ ਤੇ ਦੋ ਤਿੰਨ ਜਿਹੜੇ ਵੱਡੇ ਸੀਗੇ ਪਹਿਲੇ ਉਹ ਆ। ਆਹ ਜਾਂਦੇ ਵੀ ਦੇਖ ਲਓ। ਲਓ ਜੀ, ਆਹ ਵੀ ਕਬੂਤਰੀ ਉੱਡ ਗਈ, ਤੁਹਾਡੇ ਸਾਹਮਣੇ ਉੱਡੀ ਆ। ਚਲੋ ਕੋਈ ਨਹੀਂ। ਤੇ ਇੱਧਰ ਵੀ ਦੇਖ ਲਓ ਜੀ, ਆਹ ਹਰੀ ਜਾਲੀ ਲਾਈ ਆ ਜੀ ਮੈਂ ਵੀ ਬਹਿਣ ਨੂੰ ਧੁੱਪੇ। ਤੇ ਗਰਮੀ ਹੋਈ ਵੀ ਜੀ ਬਹੁਤ ਗਈ ਆ। ਤੇ ਆਹ ਦੇਖ ਲਓ, ਇੱਧਰ ਵੀ ਬੋਰੀਆਂ ਗਿੱਲੀਆਂ ਕਰਕੇ ਉੱਪਰ ਪਾਈਆਂ ਵਾ। ਤੇ ਧੁੱਪ ਦੇਖੋ ਜੀ ਕਿੰਨੀ ਤਿੱਖੀ ਆ ਨਾ, ਕੜਾਕੇ ਦੀ ਧੁੱਪ ਨਿਕਲੀ ਆ। ਤੇ ਮੈਂ ਵੀ ਇੱਧਰ ਛਤਰੀ ਖੜ੍ਹੀ ਕਰਕੇ ਤੇ ਇੱਦਾਂ ਬੰਨ੍ਹ ਬੁੰਨ੍ਹ ਕੇ ਫੇਰ ਇੱਦਾਂ ਲਾਈ ਆ ਹਰੀ ਜਾਲੀ। ਮੈਂ ਕਿਹਾ ਥੱਲੇ ਨਾਲੇ ਛਾਂ ਰਹੂਗੀ ਤੇ ਨਾਲੇ ਬਹਿ ਜਾਂਗੇ ਇੱਥੇ ਘੜੀ ਕੁ ਆਪਣੇ ਕਬੂਤਰਾਂ ਕੋਲ। ਤੇ ਦੇਖ ਲਓ ਜੀ, ਆਹ ਦੇਖੋ, ਬਸ ਬਹਿਣ ਤੇ ਆਈ ਗਏ ਆ ਹੁਣ। ਤੇ ਆਪਣੀ ਕਬੂਤਰੀ ਉੱਡ ਗਈ ਨਾਲ। ਤੇ ਇਹ ਤੁਹਾਨੂੰ ਹੁਣ ਖੁੱਡੇ ਦਾ ਮਾਹੌਲ ਵੀ ਦਿਖਾਈ ਦਿੰਦੇ ਆ ਜੀ, ਜਿਹਦੇ ਕਰਕੇ ਮੇਨ ਵੀਡੀਓ ਬਣਾਉਣ ਲੱਗਾ ਮੈਂ। ਆਹ ਦੇਖ ਲਓ ਜੀ, ਪਹਿਲਾਂ ਤਾਂ ਪਾਣੀ ਰੱਖਤਾ ਜਿੱਦਾਂ ਤੁਹਾਨੂੰ ਦਿਖਾਇਆ ਮੈਂ ਪਹਿਲੇ ਵਾਰੀ। ਆਹ ਦੇਖ ਲਓ ਜੀ। ਤੇ ਖੁੱਡਾ ਮੈਂ ਸਾਫ਼ ਕੀਤਾ ਸੀ, ਪਰਸੋਂ ਕੀਤਾ ਸੀ ਸਾਫ਼ ਜੀ, ਦੇਖ ਲਓ ਫਿਰ ਗੰਦਾ ਹੋ ਗਿਆ। ਤੇ ਇੱਧਰ ਤੁਹਾਨੂੰ ਪਹਿਲਾਂ ਦਿਖਾਉਂਦਾ ਜੀ ਕਾਲੇ ਸ਼ਿਰਾਜੀ ਦੀ ਜਿਹੜੀ ਕਬੂਤਰੀ ਆਪਣੀ ਬੈਠੀ ਸੀਗੀ। ਆਹ ਦੇਖੋ ਜੀ, ਇੱਥੇ ਸੀਗੀ ਜੀ ਟੋਕਰੀ ਲੱਗੀ ਇਹਦੀ। ਟੋਕਰੀ ਜਿਹਦੀ ਮੈਂ ਲਾਹ ਤੀ, ਉਹ ਇਸ ਕਰਕੇ ਲਾਹੀ ਕਿਉਂਕਿ ਜੀ ਤੁਹਾਨੂੰ ਪਤਾ ਵਾ, ਮੈਂ ਇਹ ਵਾਲੇ ਜੋੜੇ ਦਾ ਥੱਲੇ ਇੱਕ ਆਂਡਾ ਰੱਖਿਆ ਸੀਗਾ। ਤੇ ਜੀ ਟੋਕਰੀ ਉਹ ਟੁੱਟੀ ਸੀ ਸਾਈਡ ਤੋਂ, ਮੈਂ ਧਿਆਨ ਨਹੀਂ ਮਾਰਿਆ ਜੀ। ਤੇ ਬਸ 3-4 ਦਿਨ ਰਹਿੰਦੇ ਸੀਗੇ ਤੇ ਉਹ ਆਂਡਾ ਨਾ ਇੱਥੋਂ ਡਿੱਗ ਗਿਆ ਜੀ। ਟੋਕਰੀ ਟੁੱਟੀ ਸੀ ਨਾ, ਇੱਥੋਂ ਡਿੱਗ ਗਿਆ ਥੱਲੇ ਜੀ। ਤੇ ਉਹ ਆਂਡਾ ਟੁੱਟ ਗਿਆ ਜੀ, ਬੱਚਾ ਮਰ ਹੀ ਗਿਆ ਵਿਚਾਰਾ ਜੀ। 3-4 ਦਿਨ ਰਹਿੰਦੇ ਸੀ, ਨਹੀਂ ਤਾਂ ਬੱਚਾ ਨਿਕਲ ਜਾਣਾ ਸੀ ਜੀ, ਜੇ ਨਾ ਟੁੱਟਦਾ ਆਂਡਾ। ਤੇ ਮੈਂ ਵੀ ਨਹੀਂ ਧਿਆਨ ਮਾਰਿਆ ਜੀ ਟੋਕਰੀ ਟੁੱਟੀ ਆ। ਤੇ ਇਸ ਕਰਕੇ ਮੈਂ ਚੱਕ ਕੇ ਦਿੱਤੀ ਟੋਕਰੀ ਜੀ, ਮੈਂ ਕਿਹਾ ਐਵੇਂ ਫੇਰ ਨੁਕਸਾਨ ਹੋਊਗਾ। ਤੇ ਇੱਧਰ ਆਪਣਾ ਆਹ ਜੋੜਾ ਜੀ, ਇਹਨਾਂ ਨੇ ਵੀ ਆਂਡੇ ਧਰ ਈ ਲੈਣੇ ਆ। ਇਹਨਾਂ ਨੇ ਪਹਿਲਾਂ ਆਂਡੇ ਧਰੇ ਸੀ ਜੀ, ਮੈਂ ਚੱਕ ਤੇ ਫਿਰ। ਗਰਮੀ ਜੀ ਹੈ ਹੀ ਬਹੁਤ ਬੇਹਿਸਾਬੀ ਆ ਜੀ। ਤੇ ਦੇਖ ਲਓ ਜੀ ਇੱਧਰ ਆਹ ਕਾਲੇ ਸ਼ਿਰਾਜੀ ਆਪਣਾ ਬੈਠਾ, ਤੇ ਇਹਦੀ ਕਬੂਤਰੀ ਨੇ ਮੈਨੂੰ ਲੱਗਦਾ ਹੁਣ ਆਂਡੇ ਧਰ ਲੈਣੇ ਆ, ਕੱਲ੍ਹ ਜਾਂ ਪਰਸੋਂ ਤੱਕ ਧਰ ਲਊਗੀ। ਤੇ ਇੱਧਰ ਲਾਲ ਸ਼ਿਰਾਜੀ ਦਾ ਬੱਚਾ ਦੇਖ ਲਓ ਜੀ, ਆਹ ਦੇਖ ਲਓ ਜੀ, ਗਰੋਥ ਕਿੰਨੀ ਵਧੀਆ ਹੋ ਰਹੀ ਆ।
ਤੇ ਉਹੀ ਨਿਕਲਿਆ, ਫੈਂਸੀਆਂ 'ਚ ਨਿਕਲਿਆ ਜੀ। ਇਹ ਦੇਖ ਲਓ, ਆਹ ਦੇਖੋ, ਪੈਰਾਂ 'ਚ ਖੰਭ ਹੋਏ ਇਹਦੇ। ਤੇ ਇੱਧਰ ਆਪਣੇ ਜੀ ਆਹ ਬੱਚੇ ਆ ਦੋਨੇ। ਤੇ ਆਹ ਦੇਖ ਲਓ ਜੀ, ਇਹ ਦਵਾਈ ਲਾਈ ਆ ਮੈਂ ਛੋਟੇ ਬੱਚੇ ਤੋਂ, ਇਸ ਕਰਕੇ ਲਾਈ ਜੀ, ਇਹ ਨਾ ਬੱਚਾ ਨਾ ਛੋਟਾ ਟੋਕਰੀ ਚੋਂ ਜੀ ਇੱਕ ਦਿਨ ਥੱਲੇ ਡਿੱਗ ਪਿਆ ਤੇ ਨਾ ਪਤਾ ਨਹੀਂ ਕਿਹੜੇ ਕਬੂਤਰ ਨੇ ਜੀ ਨਾ ਇਹਦੇ ਸਿਰ ਤੋਂ ਨਾ ਸਾਰਾ ਨਾ ਛਿੱਲਤਾ ਜੀ ਵਿਚਾਰੇ ਦਾ ਸਿਰ। ਤੇ ਮੈਂ ਹੁਣ ਦਵਾਈ ਦਵੂਈ ਲਾਈ ਆ, ਦੇਖ ਲਓ। ਤੁਹਾਨੂੰ ਮੈਂ ਨਹੀਂ ਦਿਖਾਉਂਦਾ ਚੰਗੀ ਤਰ੍ਹਾਂ, ਉੱਦਾਂ ਬਾਅਦ ਵਿੱਚ ਦਿਖਾਊਂਗਾ ਜਦੋਂ ਚੰਗੀ ਤਰ੍ਹਾਂ ਠੀਕ ਹੋ ਗਿਆ। ਹਲੇ ਜ਼ਖਮ ਹੈਗਾ ਜੀ ਇਹਦੇ, ਮੈਂ ਦਵਾਈ ਲਾਈ ਆ, ਦੇਖ ਲਓ ਜੀ ਸਾਹਮਣੇ ਬੈਠਾ। ਤੇ ਥੱਲੇ ਜੀ ਡਿੱਗ ਪਿਆ ਸੀ ਬੱਚਾ ਇਹ, ਤੇ ਪਤਾ ਨਹੀਂ ਕਿਹੜੇ ਕਬੂਤਰ ਨੇ ਇਹਨੂੰ ਛਿੱਲਤਾ ਜੀ, ਐਨ ਸਿਰ ਇਹਦਾ ਵਿਚਾਰੇ ਦਾ ਨਾ ਜ਼ਖਮ ਕਰਤਾ ਸੀਗਾ। ਹੁਣ ਤਾਂ ਥੋੜ੍ਹਾ ਠੀਕ ਹੈ ਜੀ ਉੱਦਾਂ। ਤੇ ਦੇਖ ਲਓ ਇਹ ਟੋਕਰੀ ਵੀ ਨਾਲੇ ਜੀ, ਆਹ ਤਿੰਨ ਟੋਕਰੀਆਂ ਤੁਸੀਂ ਦੇਖੀਆਂ ਹੋਣੀਆਂ ਜੀ, ਤਿੰਨਾਂ ਦਾ ਸੈੱਟ। ਤੇ ਇੱਕ ਟੋਕਰੀ ਜੀ ਇਹਦੇ ਵਿੱਚੋਂ ਮੈਂ ਕੱਢਤੀ, ਉਹ ਇਸ ਕਰਕੇ ਕੱਢੀ ਜੀ ਕਿਉਂਕਿ ਜਿਹੜਾ ਕਾਲਾ ਬੱਚਾ ਨਾ ਵਿੱਚ ਬਹਿੰਦਾ ਹੁੰਦਾ ਸੀ ਨਾ, ਤੇ ਉਹ ਬਿੱਠਾਂ ਕਰਦਾ ਸੀ ਤੇ ਐਵੇਂ ਨਾ ਕਚਰਾ ਕੁਚਰਾ ਨਾ ਫਿਰ ਬੱਚੇ ਉੱਤੇ ਡਿੱਗਦਾ ਸੀ। ਇਸ ਕਰਕੇ ਜੀ ਮੈਂ ਟੋਕਰੀ ਉਹ ਕੱਢਤੀ। ਤੇ ਗਰਮੀ ਤਾਂ ਜੀ ਬੇਹਿਸਾਬੀ ਆ। ਤੇ ਦੇਖ ਲਓ ਹੁਣ ਕਬੂਤਰ ਆਪਣੇ ਮੇਰੇ ਹਿਸਾਬ ਨਾਲ ਆ ਈ ਗਏ। ਹਾਂ, ਆ ਈ ਗਏ ਜੀ। ਆਹ ਦੇਖ ਲਓ ਜੀ, ਉਹ ਇੱਕ ਤਾਂ ਬਹਿ ਈ ਗਿਆ ਜੀ, ਉਹ ਦੇਖ ਲਓ। ਬਹੁਤ ਜ਼ਿਆਦਾ ਈ ਗਰਮੀ ਆ ਜੀ ਕੁਛ। ਦੇਖ ਲਓ ਧੁੱਪ ਦੇਖੋ ਜੀ ਕਿੰਨੇ ਕੜਾਕੇ ਦੀ ਆ। ਤੇ ਆਹ ਲਾਲ ਸ਼ਿਰਾਜ਼ ਵੀ ਗਿਆ ਆਪਣਾ। ਤੇ ਦਾਣੇ ਦੂਣੇ ਤਾਂ ਜੀ ਖਾ ਈ ਲਏ ਆਪਣੇ ਕਬੂਤਰਾਂ ਨੇ। ਤੇ ਤੁਹਾਨੂੰ ਆਹੀ ਦਿਖਾਉਣਾ ਜੀ ਖੁੱਡੇ ਦਾ ਮਾਹੌਲ। ਤੇ ਬੱਚੇ ਵੀ ਜੀ ਹੁਣ ਅੰਦਰ ਕਰ ਈ ਲਵਾਂ। ਤੇ ਹਰੀ ਜਾਲੀ ਜੀ ਹੁਣੀ ਮੈਂ ਲਾਈ ਸੀਗੀ ਹਲੇ, ਫਿਰ ਹੀ ਮੈਂ ਬੈਠਾ ਸੀਗਾ ਜੋ ਕਬੂਤਰ ਛੱਡਣ ਤੋਂ ਪਹਿਲਾਂ ਈ। ਤੇ ਲੇਟ ਹੋ ਗਏ ਸੀਗੇ ਅੱਜ। ਤੇ ਹੁਣ ਇਹਨਾਂ ਨੂੰ ਵੀ ਲਾਵਾਂ ਥੱਲੇ। ਤੇ ਥੋੜ੍ਹਾ ਜਿਹਾ ਡਰਦੇ ਵੀ ਆ ਜੀ ਜਾਲੀ ਤੋਂ ਇਹ। ਹੌਲੀ ਹੌਲੀ ਕਰਦਾ ਥੱਲੇ, ਜਿਹੜੇ ਉੱਡਣ ਨਾ। ਰੁਕਿਓ ਜੀ ਮਾੜਾ ਜਿਹਾ। ਹੁਣ ਕਰਦਾ ਥੱਲੇ ਇਹਨਾਂ ਨੂੰ ਹੌਲੀ ਹੌਲੀ। ਦੇਖਿਆ ਜੀ, ਇੱਦਾਂ ਉੱਡਦੇ ਆ ਜੀ। ਆ ਜਾ, ਆ ਜਾ, ਆ ਜਾ, ਆ ਜਾ। ਆਹ ਦੇਖ ਲਓ ਜੀ, ਆਹ ਫੇਰ ਉੱਡ ਗਿਆ। ਆ ਜਾ, ਆ ਜਾ, ਆ ਜਾ, ਆ ਜਾ। ਉੱਡ ਗਏ ਦੇਖਿਆ ਚਾਰੇ। ਉਹ ਲਾਲ ਸ਼ਿਰਾਜ਼ ਵੀ ਉੱਡ ਗਿਆ ਜੀ। ਤੇ ਬਸ ਬਹਿ ਈ ਜਾਣਾ ਜੀ ਇਹਨਾਂ ਨੇ। ਚੱਕੋ ਜੀ, ਆਹ ਵੀ ਉੱਡ ਗਿਆ ਜੀ। ਤੇ ਆਹੀ ਤੁਹਾਨੂੰ ਜੀ ਖੁੱਡੇ ਦਾ ਮਾਹੌਲ ਦਿਖਾਉਣਾ ਸੀ। ਤੇ ਨਾਲੇ ਵੀਡੀਓ ਨਹੀਂ ਪਾਈ ਸੀਗੀ ਜੀ, ਕਿੰਨੇ ਦਿਨ ਹੋ ਗਏ। ਤੇ ਕੋਈ ਨਹੀਂ, ਹੁਣ ਵੀਡੀਓ ਅਸੀਂ ਕੋਸ਼ਿਸ਼ ਕਰਾਂਗੇ ਕਿ ਵੀਡੀਓ ਪਾ ਦਿਆ ਕਰੀਏ, ਇੱਕ ਹਫ਼ਤੇ ਵਿੱਚ ਇੱਕ ਦੋ ਵੀਡੀਓ ਪਾ ਦਿਆ ਕਰੀਏ। ਤੇ ਜੀ ਆਹੀ ਸੀਗੀ ਅੱਜ ਦੀ ਵੀਡੀਓ, ਤੇ ਆਹ ਵੀਡੀਓ ਦਾ ਇੱਥੇ ਐਂਡ ਕਰ ਦਿੰਦੇ ਆਂ ਹੁਣ। ਤੇ ਤੁਹਾਨੂੰ ਹੁਣ ਮਿਲਦੇ ਆਂ ਜੀ ਜਲਦੀ ਇੱਕ ਨਵੀਂ ਵੀਡੀਓ ਵਿੱਚ।